ਸਾਡੀਆਂ ਬੱਚੀਆਂ ਸਾਡਾ ਮਾਣ ਨੇ, ਸਾਡਾ ਅਭਿਮਾਨ ਨੇ, ਔਰ ਜਿਹੜੀਆਂ ਬੱਚੀਆਂ ਨੇ ਦੇਸ਼ ਦੁਨੀਆ ਦੇ ਵਿੱਚ ਸਾਡਾ ਸਿਰ ਉੱਚਾ ਕੀਤਾ ਹੋਵੇ, ਦੇਸ਼ ਦਾ ਨਾਂ ਸੂਰਜ ਵਾਂਗੂ ਚਮਕਾਇਆ ਹੋਵੇ, ਉਹਨਾਂ ਨੂੰ ਰੋ ਰੋ ਕੇ ਤਰਲੇ ਪਾਉਣੇ ਪੈਣ, ਇਹ ਸਾਡੇ ਲਈ, ਸਾਰਿਆਂ ਲਈ ਬੜੀ ਹੀ ਮੰਦਭਾਗੀ ਗੱਲ ਹੈ। ਸਾਕਸ਼ੀ ਮਲਿਕ ਤੇ ਹੋਰ ਜਿਹੜੀਆਂ ਸਾਡੀਆਂ ਪਹਿਲਵਾਨ ਬੱਚੀਆਂ ਸੀ, ਉਹਨਾਂ ਨੂੰ ਪਿਛਲੇ ਸਮੇਂ 'ਚ ਬੜੇ ਹੀ ਕਠਿਨ ਜਿਹੜਾ ਸਮੇਂ ਦੇ ਵਿੱਚੋਂ ਗੁਜ਼ਰਨਾ ਪਿਆ ਔਰ ਅੱਜ ਜਿਹੜਾ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਨੂੰ ਉਹਦੀ ਚੋਣ ਨੂੰ ਭੰਗ ਕਰਨ ਦਾ ਫੈਸਲਾ ਲਿਆ ਕੇਂਦਰ ਸਰਕਾਰ ਨੇ, ਇਹ ਸਹੀ ਫੈਸਲਾ ਤਾਂ ਹੈ, ਲੇਕਿਨ ਲੇਟ ਲਿਆ। ਔਰ ਇਹਨਾਂ ਨੂੰ ਕਿਸੇ ਨੂੰ ਵੀ ਇਹ ਜਾਣ ਲੈਣਾ ਚਾਹੀਦਾ ਹੈ ਕਿ ਜੇ ਕੋਈ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰ ਸਕਦਾ, ਤਾਂ ਉਹ ਬਿਲਕੁਲ ਸਾਡਾ ਸਕਾ ਨਹੀਂ ਹੋ ਸਕਦਾ। ਸੋ ਬ੍ਰਿਜ ਭੂਸ਼ਣ ਸਿੰਘ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਔਰ ਖਾਸ ਕਰਕੇ ਕੇਂਦਰ ਸਰਕਾਰ ਨੂੰ, ਨਰਿੰਦਰ ਮੋਦੀ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ ਇਸ ਗੱਲ ਤੇ ਮਾਫੀ ਵੀ ਮੰਗਣੀ ਚਾਹੀਦੀ ਹੈ ਕਿ ਸਾਡੀਆਂ ਬੱਚੀਆਂ ਨਾਲ ਇਸ ਤਰ੍ਹਾਂ ਦੁਰਗਤੀ ਕਿਉਂ ਹੋਈ।